ਸਭ ਤੋਂ ਪਹਿਲਾਂ ਤਾਂ ਜਿੱਥੇ ਕਿਤੇ ਵੀ ਮੇਰੇ ਵੀਰ ਇਸ ਦੁਨੀਆ 'ਚ ਬੈਠੇ ਨੇ ਤੇ ਇਸ ਵੇਲੇ ਫੇਸਬੁੱਕ ਦੇ ਉੱਤੇ ਲਾਈਵ ਮੈਨੂੰ ਦੇਖ ਰਹੇ ਨੇ, ਮੇਜਰ ਸਿੰਘ ਸੰਧੂ ਯਾਨੀ ਕਿ ਲੰਡਨ ਤੋਂ ਸ਼ਾਮ ਦੇ 3:15 ਵਜੇ, 3 ਵੱਜ ਕੇ 22 ਮਿੰਟ ਤੇ ਜਿਹੜੇ ਮੈਨੂੰ ਲਾਈਵ ਦੇਖ ਰਹੇ ਨੇ, ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਵੈਸੇ ਤਾਂ ਮੈਂ ਟੀਵੀ ਤੇ ਲਾਈਵ ਸ਼ੋਅ ਕਰਨਾ ਸੀ ਸ਼ਾਮ ਨੂੰ, ਹਜੇ ਕਰਨਾ, ਪਰ ਉਹ ਸ਼ਾਇਦ ਉਦੋਂ ਤੱਕ ਤੁਸੀਂ ਸੌਂ ਜਾਓਗੇ ਇੰਡੀਆ ਵਾਲਿਓ, ਪੰਜਾਬ ਵਾਲਿਓ। ਤੇ ਕੋਸ਼ਿਸ਼ ਇਹੀ ਹੈ ਕਿ ਜਿਹੜਾ ਸੁਨੇਹਾ ਆਪਾਂ ਨੇ ਦੇਣਾ, ਉਹ ਆਪਾਂ ਇੱਥੇ ਹੀ ਦੇ ਦਈਏ। ਸਿਮਰਜੀਤ ਕੌਰ ਜੀ, ਸਿਮਰਜੀਤ ਕੌਰ ਢਿੱਲੋਂ ਜੀ, ਸਤਿ ਸ਼੍ਰੀ ਅਕਾਲ। ਜਸਵਾਲ ਜੀ, ਸਤਿ ਸ਼੍ਰੀ ਅਕਾਲ। ਜਸਪਿੰਦਰ ਜੀ, ਸਤਿ ਸ਼੍ਰੀ ਅਕਾਲ। ਸਿਮਰਜੀਤ ਕੌਰ ਢਿੱਲੋਂ ਮਲੇਸ਼ੀਆ ਤੋਂ ਜੁੜ ਗਏ ਨੇ। Macam mana, apa khabar, baik. ਮੈਨੂੰ ਯਾਦ ਆਉਂਦੀ ਹੈ ਕਿ ਮਲੇਸ਼ੀਆ ਦੀ ਲੈਂਗੁਏਜ ਜਦੋਂ ਮੈਂ ਬੋਲਦਾ ਹੁੰਦਾ ਸੀ ਤੇ ਉਹ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਜਦੋਂ ਮੈਂ ਮਲੇਸ਼ੀਆ ਦਾ ਕੋਈ ਵੀ ਬੰਦਾ ਦੇਖਦਾ। Selamat pagi, selamat malam, ਇਹ ਸਾਰੇ ਜਿਹੜੇ ਗੁੱਡ ਮਾਰਨਿੰਗ, ਗੁੱਡ ਈਵਨਿੰਗ ਮਲੇਸ਼ੀਆ 'ਚ ਬੋਲੇ ਜਾਂਦੇ ਆ। ਭੁਪਿੰਦਰ ਬੱਲ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਯੂਨੀਕ ਪੰਜਾਬੀ ਜੁੜ ਗਏ ਨੇ, ਸ਼ਾਨ ਜਸਵਾਲ, ਸੁਰਜੀਤ ਸਿੰਘ, ਸਾਰਿਆਂ ਦਾ ਬਹੁਤ ਬਹੁਤ thank you ਕਿ ਆਪਾਂ ਸਾਰੇ ਇਸ ਵੇਲੇ ਲਾਈਵ ਗੱਲ। ਮੇਰਾ ਖਿਆਲ ਹੈ ਕਿ ਸ਼ਾਇਦ ਵਿੱਚ ਦੀ ਫੋਨ ਆ ਗਿਆ ਸੀ, ਉਹਦੇ ਕਰਕੇ ਕੱਟ ਹੋ ਗਿਆ। ਦੁਬਾਰਾ ਫੇਰ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਮੇਰਾ ਖਿਆਲ ਹੈ ਕਿ ਸ਼ਾਇਦ ਚੱਲ ਗਿਆ, ਚੱਲ ਗਿਆ, ਚੱਲ ਗਿਆ। ਮਨਦੀਪ ਸਿੰਘ ਖੁਰਮੀ ਹਿੰਮਤਪੁਰਾ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਸਮਝ ਗਏ ਹੋਵੋਗੇ ਕਿ ਅੱਜ ਆਪਾਂ ਕਿਹੜੇ ਵਿਸ਼ੇ ਤੇ ਗੱਲ ਕਰਨੀ ਹੈ। ਗੱਲਾਂ ਕਈ ਨੇ ਕਰਨ ਵਾਲੀਆਂ, ਪਰ ਜਿਹੜੀ ਮੋਸਟ ਇੰਪੋਰਟੈਂਟ ਹੈ ਉਹ ਸੁਨੇਹਾ ਦੇ ਕੇ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ, ਕਿਉਂਕਿ ਸ਼ਾਮ ਨੂੰ ਟੀਵੀ ਦਾ ਪ੍ਰੋਗਰਾਮ ਕਰਨਾ, ਲੰਬੀ ਚੌੜੀ 1 ਘੰਟੇ ਦੇ ਵਿੱਚ ਗੱਲ ਫਿਰ ਉੱਥੇ ਕਰਾਂਗੇ ਅਕਾਲ ਚੈਨਲ ਤੇ। ਮੇਨ ਗੱਲ ਤਾਂ ਇਹ ਹੈ ਕਿ 11 ਤਰੀਕ ਨੂੰ ਇਲੈਕਸ਼ਨਾਂ ਦੇ ਰਿਜ਼ਲਟ ਆਉਣੇ ਨੇ। ਹੁਣ ਕੋਈ ਐਸਾ ਮੈਜਿਕ ਹੈ ਨਹੀਂ ਕਿ ਬਕਸੇ 'ਚ ਬੰਦ ਪਈਆਂ, ਮਸ਼ੀਨਾਂ ਦੇ ਵਿੱਚ ਬੰਦ ਪਈਆਂ ਵੋਟਾਂ ਨੂੰ ਗਿਣ ਕੇ ਆਪਾਂ ਅੱਜ ਹੀ ਰਾਤ ਨੂੰ ਦੱਸ ਦਈਏ। ਨਹੀਂ, ਇਹ ਪਤਾ ਸਾਨੂੰ 11 ਵਜੇ ਹੀ ਪਤਾ, 11 ਤਰੀਕ ਨੂੰ ਪਤਾ ਲੱਗਣਾ। ਹੋ ਸਕਦਾ ਹੈ ਦੁਪਹਿਰ ਤੋਂ ਪਹਿਲਾਂ ਹੀ ਪਤਾ ਲੱਗ ਜੇ ਕਿ ਕਿਹਦੀ ਸਰਕਾਰ ਬਣਨੀ, ਜਿਹਦੀ ਮਰਜ਼ੀ ਬਣੇ। ਪਰ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਘਿਨਾਉਣੀ ਜਿਹੀ ਹਰਕਤ ਖਾਸ ਕਰਕੇ aam aadmi party ਦੇ ਵਿੱਚ ਵਿੱਚ ਲੋਕਾਂ ਦੇ ਚੱਲ ਰਹੀ ਹੈ। ਦੇਖੋ, ਕਈ ਤਰ੍ਹਾਂ ਦੀਆਂ ਵੀਡੀਓ bhagwant mann ਦੀਆਂ ਆਈਆਂ, ਮੈਨੂੰ ਪਤਾ ਨਹੀਂ ਕਿ ਇਹ ਪਲੈਨਡ ਸੀਗੀਆਂ ਜਾਂ ਫਿਰ ਇਹ ਜਾਣਬੁੱਝ ਕੇ ਕੀਤੀਆਂ ਗਈਆਂ ਜਾਂ ਫਿਰ ਇਹ aam aadmi party ਦੀ ਧੜੇਬੰਦੀ ਹੈ। ਦੋਸਤੋ, ਇਹ ਸਾਰਾ ਕੁਝ ਕਰਨ ਤੋਂ ਪਹਿਲਾਂ ਇਹ ਖਿਆਲ ਰੱਖੋ ਕਿ ਜਿੰਨੇ ਵੀ NRI ਨੇ, ਚਾਹੇ ਉਹ ਕੈਨੇਡਾ ਦੇ ਨੇ, ਅਮਰੀਕਾ ਦੇ ਨੇ, ਯੂਰਪ ਦੇ ਨੇ, ਆਸਟ੍ਰੇਲੀਆ ਦੇ ਨੇ, ਭਾਵੇਂ ਇੰਗਲੈਂਡ ਦੇ ਨੇ, ਉਹਨਾਂ ਨੇ ਜਾਨ ਤੋੜ ਮਿਹਨਤ ਲਾ ਕੇ ਦਿਨ ਰਾਤ ਇੱਕ ਕਰਕੇ ਪਤਾ ਨਹੀਂ ਕੀ ਕੀ ਪਾਪੜ ਵੇਲ ਕੇ ਕਿੰਨੇ ਕਿੰਨੇ ਪੈਸੇ ਇਕੱਠੇ ਕਰਕੇ ਇਲੈਕਸ਼ਨ ਦੇ ਵਿੱਚ ਫੰਡ ਜਾਂ ਫਿਰ ਆਪਣੀ ਆਪਣੀ ਜਿਸ ਵੀ ਤਰੀਕੇ ਦੀ ਮਦਦ ਹੋ ਸਕੀ ਤੇ ਇਹ ਉਹਦੇ ਨਾਲ ਏਡੀ ਵੱਡੀ ਕੰਪੇਨ ਕੀਤੀ, ਚਲੋ ਪੰਜਾਬ ਮੁਹਿੰਮ ਚਲਾਈ, ਹੋਰ ਬਹੁਤ ਕੁਝ ਚਲਾਇਆ। ਤੇ ਹੁਣ ਬੜਾ ਦੁੱਖ ਹੁੰਦਾ ਕਿ ਆਪਣੇ ਬੰਦੇ, ਖਾਸ ਕਰਕੇ bhagwant mann, ਕਿਉਂਕਿ ਐਡਾ ਸਿਰਕੱਢ ਨੇਤਾ ਪਿਛਲੇ 60-70 ਸਾਲਾਂ 'ਚ ਇੰਨੀ ਛੇਤੀ ਨਾਲ ਤੇ ਇੰਨੀ ਅਗਾਂਹ ਵਧੂ ਸੋਚ ਦੇ ਨਾਲ ਵਾਧਾ ਅਸੀਂ ਕੋਈ ਦੇਖਿਆ ਨਹੀਂ। ਠੀਕ ਹੈ, ਹਰੇਕ ਬੰਦੇ ਦੇ ਵਿੱਚ ਕੋਈ ਨਾ ਕੋਈ ਔਗਣ ਹੁੰਦੇ ਆ, ਆਪਣੇ 'ਚ ਵੀ ਹੋਣਗੇ। ਜਦੋਂ ਅਸੀਂ ਕੋਈ ਗੱਲ ਕਹਿੰਦੇ ਆ ਕਿ ਸਾਨੂੰ ਵੀ ਆਪਣੇ ਮੰਜੇ ਥੱਲੇ ਲਾਠੀ ਫੇਰਨੀ ਚਾਹੀਦੀ ਹੈ, ਪਰ bhagwant mann ਦੀ ਹੱਲਾਸ਼ੇਰੀ ਤੋਂ ਬਾਅਦ, bhagwant mann ਦੇ ਥਾਂ ਥਾਂ ਤੇ ਜਾ ਕੇ ਡਾਇਲੌਗ ਤੋਂ ਬਾਅਦ ਜਿਹੜੀ ਜਨਤਾ ਜਾਗੀ ਹੈ, ਅਸੀਂ ਤਾਂ ਯਾਰ ਜਿਸ ਦਿਨ ਦੇ ਜੰਮੇ ਆ ਕਦੇ ਦੇਖਿਆ ਨਹੀਂ। ਇੰਨਾ ਰੋਹ ਉਸ ਬੰਦੇ ਨੇ ਭਰ ਦਿੱਤਾ, ਖਾਸ ਕਰਕੇ ਯੰਗ ਪੀੜ੍ਹੀ ਦੇ ਵਿੱਚ, ਉਹਨਾਂ ਦੇ ਵਿੱਚ ਜਿਹੜੇ ਲੱਤਾਂ 'ਚ ਪੂਛ ਲੈ ਕੇ ਭੱਜਦੇ ਸੀ ਬਾਦਲਾਂ ਦਾ ਜਾਂ ਕਾਂਗਰਸ ਦਾ ਨਾਂ ਸੁਣ ਕੇ, ਉਹਨਾਂ ਨੂੰ ਬੋਲਣ ਲਾਇਆ, ਉਹਨਾਂ ਨੂੰ ਹਾਕਮਾਂ ਦੇ ਮੂਹਰੇ ਲੜਨ ਜੋਗੇ ਕੀਤਾ। ਤੇ ਇਸ ਬੰਦੇ ਦੀ ਦੇਣ ਆਪਾਂ ਕਿਵੇਂ ਭੁੱਲ ਸਕਦੇ ਹਾਂ? ਅੱਜ bhagwant mann ਦੇ ਵਿੱਚ ਸਾਨੂੰ ਇੱਕ ਨਿੱਕੀ ਜਿਹੀ ਜੇ ਕੋਈ ਸਾਨੂੰ ਨੁਕਸ ਦਿਸਦਾ ਆ, ਉਹਨੂੰ ਆਪਾਂ ਹਾਈਲਾਈਟ ਕਰਨ ਲੱਗੇ। ਹਾਈਲਾਈਟ ਵੀ ਕੌਣ ਕਰ ਰਹੇ ਨੇ? ਅਸੀਂ ਤਾਂ ਪਰਦੇਸਾਂ 'ਚ ਬੈਠੇ ਹਾਂ, ਸਾਨੂੰ ਪਤਾ ਨਹੀਂ ਇਹ ਗੰਦੀ ਸਿਆਸਤ ਜਿਹੜੀ ਹੈ ਕਿੱਧਰੇ ਪਾਸੋਂ ਆ ਰਹੀ ਹੈ ਤੇ ਕਿਉਂ ਇਹ ਚੱਲ ਰਹੀ ਹੈ, ਕੀ ਆਪਸੀ ਧੜੇਬੰਦੀ ਹੈ? ਤੁਸੀਂ CM ਦਾ ਚਿਹਰਾ ਕੋਈ ਹੋਰ ਬਣਾਉਣਾ ਚਾਹੁੰਦੇ ਹੋ? ਜੀ ਸਦਕੇ ਬਣਾਓ, ਪਰ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਬਣਾਓ ਨਾ। bhagwant mann ਦਾ ਰੋਲ ਪੰਜਾਬ ਦੀ ਇਸ ਇਲੈਕਸ਼ਨ ਦੇ ਵਿੱਚ ਅਣਗੌਲਿਆਂ ਕਦੀ ਨਹੀਂ ਕੀਤਾ ਜਾ ਸਕਦਾ। ਮੇਰਾ ਕੋਈ ਰਿਸ਼ਤੇਦਾਰ ਨਹੀਂ, ਨਾ ਮਾਸੀ ਦਾ ਮੁੰਡਾ, ਨਾ ਤਾਏ ਦਾ ਮੁੰਡਾ, ਨਾ ਮੇਰੇ ਸ਼ਹਿਰ ਦਾ। ਹਾਲਾਂਕਿ ਮੈਂ ਪਟਿਆਲੇ ਤੋਂ ਹਾਂ, bhagwant mann ਸਤੌਜ ਤੋਂ ਹੈ ਤੇ MP ਵੀ ਨਹੀਂ ਸਾਡਾ, ਸੰਗਰੂਰ ਦਾ MP ਹੈ। ਪਰ ਯਾਰ ਇਨਸਾਨ ਹੋਣ ਦੇ ਨਾਤੇ ਇੱਕ ਤਾਂ ਪਰਖ ਅਸੀਂ ਸਾਰੇ ਕਰ ਸਕਦੇ ਹਾਂ ਕਿ ਉਸ ਬੰਦੇ ਨੇ ਦਿਨ ਰਾਤ ਇੱਕ ਕਰਕੇ ਪੰਜਾਬ ਦਾ ਕੋਈ ਕੋਨਾ ਨਹੀਂ ਛੱਡਿਆ। ਹਰ ਵੇਲੇ ਫੇਸਬੁੱਕ ਤੇ ਲਾਈਵ ਰਹਿੰਦਾ ਸੀ, ਰਾਤ ਨੂੰ 11 ਵਜੇ ਵੀ, ਤੜਕੇ ਦੇ ਤੁਸੀਂ 5 ਵਜੇ ਵੀ ਉਹਨੂੰ ਦੇਖਿਆ ਹੋਊਗਾ। ਰੈਲੀਆਂ ਦਾ ਹੜ੍ਹ ਲਿਆਤਾ। ਮੇਰਾ ਖਿਆਲ ਹੈ ਕਿ ਪਾਈਆਂ ਕੁ ਹੱਡੀਆਂ ਵਾਲਾ ਬੰਦਾ ਜੇ ਦਿਨ ਰਾਤ ਭੱਜਿਆ ਫਿਰਿਆ ਪੰਜਾਬ ਦੇ ਵਿੱਚ ਇਨਕਲਾਬ ਲਿਆਉਣ ਨੂੰ, ਚੇਂਜ ਲਿਆਉਣ ਨੂੰ, ਸਰਕਾਰ ਬਦਲਣ ਨੂੰ, ਇਹਨਾਂ ਵੱਡੇ ਵੱਡੇ ਲੀਡਰਾਂ ਦਾ ਪਾਸਾ ਪਲਟਣ ਵਾਸਤੇ, ਉਹਦੇ ਯੋਗਦਾਨ ਨੂੰ ਅਣਗੌਲਿਆਂ ਕਿਵੇਂ ਕੀਤਾ ਜਾ ਸਕਦਾ ਹੈ? ਇਹ ਜਿਹੜੀਆਂ ਕੋਝੀਆਂ ਹਰਕਤਾਂ ਚਾਰ ਕੁ ਦਿਨਾਂ ਬਾਅਦ ਕਦੇ ਕੋਈ ਵੀਡੀਓ, ਕਦੇ ਕੋਈ ਵੀਡੀਓ ਪਾ ਦਿੰਦੇ, ਇਹਦੇ ਨਾਲ ਸਾਰਿਆਂ ਦੇ ਹਿਰਦੇ ਵਲੂੰਧਰੇ ਜਾਂਦੇ ਆ, ਖਾਸ ਕਰਕੇ NRI।
ਜਿਨ੍ਹਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ, ਪੰਜਾਬ ਦੇ ਲੋਕਾਂ ਨੇ ਵੀ ਬਹੁਤ ਪਾਇਆ। ਆਮ ਆਦਮੀ ਪਾਰਟੀ ਦੇ ਵਰਲਡ ਵਾਈਡ ਜਿੰਨੇ ਵੀ ਵੋਲੰਟੀਅਰ ਨੇ, ਭਾਵੇਂ ਉਹ ਪੰਜਾਬ ਦੇ ਨੇ, ਭਾਵੇਂ ਮਾਨਸਾ ਦੇ ਨੇ, ਭਾਵੇਂ ਬੁਢਲਾਡੇ ਦੇ ਨੇ, ਫਰੀਦਕੋਟ ਦੇ ਨੇ, ਕਪੂਰਥਲੇ ਦੇ ਨੇ, ਪਤਾ ਨਹੀਂ ਕਿੱਥੋਂ ਕਿੱਥੋਂ, ਪਟਿਆਲੇ ਦੇ, ਸਮਾਣੇ ਦੇ, ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਹੈ। ਪਰ ਯਾਰ ਆਹ ਹੁਣ ਲੱਸੀ ਜੀ ਕਿਉਂ ਕਰਨ ਲੱਗੇ ਹੋ? ਮੈਨੂੰ ਇਹ ਸਿੱਧਾ ਸਿੱਧਾ ਕੋਈ ਮਤਲਬ ਸਮਝ ਨਹੀਂ ਆਇਆ। ਮੈਂ ਦੇਖਦਾ ਆ ਕਿ ਨਾਲੇ ਤਾਂ bhagwant mann ਦੀ ਸਿਫਤ ਵੀ ਕਰੀ ਜਾਂਦੇ ਆ ਗੱਲਾਂ ਦੇ ਵਿੱਚ, ਨਾਲੇ ਉਹਦੀ ਜਿਹੜੀ ਸ਼ਰਾਬੀ ਵਾਲੀ ਵੀਡੀਓ ਹੈ ਉਹ ਇੱਕ ਥਾਂ ਤੇ ਨਹੀਂ, ਉਹ ਬਹੁਤ ਬਹੁਤ ਥਾਵਾਂ ਤੇ ਅੱਗੇ ਤੋਂ ਅੱਗੇ ਪਾਈ ਜਾਂਦੀ ਹੈ। ਦੇਖੋ ਜੀ, ਤਕਰੀਬਨ ਤਕਰੀਬਨ 121 ਥਾਵਾਂ ਤੋਂ ਇਨਬਾਕਸ ਮੈਨੂੰ ਵੀਡੀਓ ਹੋ ਗਈ। ਪਹਿਲਾਂ ਤਾਂ ਮੈਨੂੰ ਵੀ ਬਹੁਤ ਗੁੱਸਾ ਜਿਹਾ ਆਇਆ ਵੀ ਯਾਰ ਇਹ ਬੰਦਾ ਬਾਰ-ਬਾਰ ਗਲਤੀ ਕਰਦਾ ਜਾ ਰਿਹਾ। ਪਰ ਮੈਂ ਫਿਰ ਆਪਣੇ ਸੋਰਸਿਸ ਤੋਂ ਥੋੜਾ ਬਹੁਤਾ ਪਤਾ ਲਾਇਆ ਕਿ ਇਹ ਵੀਡੀਓ ਤਾਂ ਸਾਰੀਆਂ ਕੋਈ 5 ਸਾਲ ਦੀ ਹੈ, ਕੋਈ ਇਲੈਕਸ਼ਨਾਂ ਤੋਂ ਪਹਿਲਾਂ ਦੀ ਹੈ, ਇਹ ਤਾਂ ਬਹੁਤ ਪੁਰਾਣੀਆਂ ਵੀਡੀਓ ਨੇ, ਨਵੀਂ ਤਾਂ ਵੀਡੀਓ ਇਹਦੇ ਵਿੱਚ ਹੈ ਨਹੀਂ ਕੋਈ। ਚਲੋ ਬੰਦਾ ਥੱਕਿਆ, ਨਸ਼ੇ ਦੇ ਵਿੱਚ ਹੈ, ਇੱਕ ਦੋ ਪੈਗ ਪੀ ਵੀ ਲਿਆ, ਪਰ ਉਹ ਜਿਹੜੇ ਨਾਲ ਦੇ ਬੰਦੇ ਹਰ ਵੇਲੇ ਉਹਦੇ ਨਾਲ ਹੈ, ਉਹਨਾਂ ਨੂੰ ਇਹ ਸਟਿੰਗ ਕਰਕੇ ਹਾਈਲਾਈਟ ਕਰਨ ਦੀ ਕੀ ਲੋੜ ਪੈ ਗਈ? ਇਹਦਾ ਮਤਲਬ ਦਿਲ ਦੇ ਵਿੱਚ ਕੋਈ ਖੋਟ ਹੈ। ਪਹਿਲੀ ਗੱਲ ਤਾਂ ਮੈਂ bhagwant mann ਨੂੰ, ਸਾਡੇ ਛੋਟੇ ਵੀਰ ਨੂੰ, ਛੋਟਾ ਹੀ ਹੈ, ਅਸੀਂ ਉਮਰ 'ਚ ਵੱਡੇ ਆ ਉਹਦੇ ਤੋਂ, ਤੇ ਉਹਨੂੰ ਇਹੀ ਮੈਂ ਐਡਵਾਈਸ ਕਰਨੀ ਚਾਹੂੰਗਾ, ਸ਼ਾਇਦ ਉਹ ਬਹੁਤ ਜ਼ਿਆਦਾ ਸਮਝਦਾਰ ਹੈ, ਉਹਨੂੰ ਐਡਵਾਈਸ ਲਫ਼ਜ਼ ਵੀ ਜਿਹੜਾ ਲੋੜ ਨਹੀਂ, ਪਰ ਮੈਂ ਰਾਏ ਦੇਣੀ ਜ਼ਰੂਰ ਚਾਹੂੰਗਾ ਕਿ ਵੀਰ ਮੇਰੇ, ਜਿਵੇਂ ਚਾਹ ਪੁਣਨੀ ਨਾਲ ਪੁਣ ਕੇ ਨਾ ਇਹ ਚਾਹ ਦੇ ਪੱਤੇ ਇੱਕ ਪਾਸੇ ਰਹਿ ਜਾਂਦੇ ਆ, ਵਧੀਆ ਵਧੀਆ ਪੀਣ ਵਾਲੀ ਚਾਹ ਇੱਕ ਪਾਸੇ ਰਹਿ ਜਾਂਦੀ ਹੈ, ਆਪ ਦਾ ਜਿਹੜਾ ਆਲਾ ਦੁਆਲਾ ਇਹਨੂੰ ਸਾਫ਼ ਕਰ ਲੈ, ਕਿਉਂਕਿ ਇਹ ਜਿਹੜੀਆਂ ਵੀਡੀਓਜ਼ ਬਣਾਈਆਂ ਜਾ ਰਹੀਆਂ ਤੇਰੇ ਨਾਲ ਦੇ ਬੰਦਿਆਂ ਤੋਂ ਬਿਨਾਂ ਕਿਸੇ ਦੇ ਕੋਲੋਂ ਬਣਾਈਆਂ ਨਹੀਂ ਜਾ ਰਹੀਆਂ, ਤੇ ਇਹ ਰੈਪੂਟੇਸ਼ਨ ਨੂੰ ਜ਼ਰੂਰ ਡਾਊਨ ਕਰਦੀਆਂ। ਫਿਰ ਜਿਹੜੀਆਂ ਬਾਕੀ ਦੀਆਂ ਪ੍ਰਾਈਵੇਟ ਚੀਜ਼ਾਂ ਆ ਉਹਨਾਂ ਨੂੰ ਇੰਨੀਆਂ ਕੁ ਪ੍ਰਾਈਵੇਟ ਕਰਦੇ ਕਿ ਇੱਕ ਪੱਤਾ ਨਹੀਂ ਤੇਰੇ ਸਾਹਮਣੇ ਹਿੱਲਣਾ ਚਾਹੀਦਾ। ਸਾਡੀ ਜੇ ਪੰਜਾਬ ਦੀ ਕੋਈ ਸਭ ਤੋਂ ਵਧੀਆ ਸੋਚ ਲੈ ਕੇ ਲੀਡਰ ਇਸ ਵੇਲੇ ਸੱਤਾ ਦੇ ਵਿੱਚ ਆਉਣ ਦੀ ਸਾਨੂੰ ਜਿਹਦੀ ਪੂਰੀ ਉਮੀਦ ਹੈ, ਉਹ ਹੈ bhagwant mann। Bhagwant mann ਦਾ ਜੇ ਤੁਸੀਂ ਪਿਛੋਕੜ ਦੇਖ ਲਓ, ਅੱਜ ਤੱਕ ਕਦੇ ਵੀ ਵਿਰੋਧੀ ਪਾਰਟੀ ਜਾਂ ਆਮ ਬੰਦਾ ਕੋਈ ਵੀ ਉੱਠ ਕੇ ਉਹਦੀ ਬੇਈਮਾਨੀ ਸਾਬਤ ਨਹੀਂ ਕਰ ਸਕਿਆ, ਉਹਦਾ ਕੋਈ ਘਪਲਾ ਸਾਬਤ ਨਹੀਂ ਕਰ ਸਕਿਆ, ਉਹਦੀ ਕੋਈ ਕਿਸੇ ਨਾਲ ਠੱਗੀ ਮਾਰੀ ਹੋਈ ਸਾਬਤ ਨਹੀਂ ਕਰ ਸਕਿਆ, ਤੇ ਉਹਦੇ ਤੇ ਕੋਈ ਕੇਸ ਨਹੀਂ, ਨਾ ਕੋਈ ਕਰਪਸ਼ਨ ਦਾ, ਨਾ ਕੋਈ ਧੋਖਾਧੜੀ ਦਾ। ਇੰਨਾ ਕੁ ਨਰੋਲ ਸਿੱਧਾ ਸਾਦਾ ਬੰਦਾ ਜਿਹਨੇ ਸਾਰੇ ਪੰਜਾਬ ਨੂੰ ਇੱਕ ਵਾਰ ਜਗਾ ਦਿੱਤਾ, ਉਹਦੀ ਦੇਣ ਅਸੀਂ ਕਦੇ ਵੀ ਦੇ ਨਹੀਂ ਸਕਦੇ। ਪਹਿਲਾਂ ਸਾਡੇ ਕੋਲੇ ਕਦੇ-ਕਦੇ ਕੋਈ ਐਸਾ ਬਹਾਦਰ ਲੀਡਰ, ਨਿਧੜਕ ਲੀਡਰ ਬੋਲਣ ਵਾਲਾ ਆਇਆ, ਪਰ ਅਸੀਂ ਐਸੇ ਮੂਰਖਤਾ ਦੇ ਕਾਰਨ ਅਸੀਂ ਉਹਨੂੰ ਗੁਆਤਾ।
ਤੇ ਹੁਣ ਇਹ ਜਿਹੜਾ ਯੋਧਾ, ਜਿਹੜਾ ਪੰਜਾਬ ਨੂੰ ਬਦਲਣ ਦੀ ਉਮੀਦ ਲੈ ਕੇ ਆਇਆ ਤੇ ਸਾਰਿਆਂ ਦੀਆਂ ਉਮੀਦਾਂ ਉਹਦੇ ਤੇ ਟਿਕੀਆਂ ਨੇ, ਸਾਰਿਆਂ ਦੇ ਜਿਹੜੇ ਇੱਕ ਵਾਰੀ ਧੜਕਣ ਰੁਕ ਜਾਂਦੀ ਹੈ ਜਦੋਂ ਡਾਇਲੌਗ ਕਰਦਾ, ਬਿਲਕੁਲ ਸੱਚੀਆਂ ਗੱਲਾਂ ਕਰਦਾ, ਚਾਹੇ ਦੇਸੀ ਤਰੀਕੇ ਨਾਲ ਕਰਦਾ, ਚਾਹੇ ਚੁਟਕਲਿਆਂ ਦੇ ਨਾਲ ਕਰਦਾ। ਤੇ ਇਸ ਤੋਂ ਸਾਨੂੰ ਬਾਹਰ ਬੈਠੇ ਲੋਕਾਂ ਨੂੰ ਕਾਫੀ ਉਮੀਦਾਂ ਨੇ। ਉਮੀਦਾਂ ਇਹ ਨਹੀਂ ਕਿ ਅਸੀਂ ਸਾਡੇ ਕੋਈ ਪਰਸਨਲ ਕੰਮ ਕਰਾਉਣੇ ਆ, ਅਸੀਂ ਕੋਈ ਕਿਸੇ ਤਰ੍ਹਾਂ ਦੇ ਲਾਇਸੈਂਸ ਲੈਣੇ ਆ, ਅਸੀਂ ਪੰਜਾਬ 'ਚ ਜਾ ਕੇ ਬੱਸਾਂ ਚਲਾਉਣੀਆਂ। ਨਹੀਂ ਯਾਰ, ਅਸੀਂ ਤੁਹਾਨੂੰ ਖੁਸ਼ ਹੋਏ ਦੇਖਣਾ ਚਾਹੁੰਦੇ ਆ। ਅਸੀਂ ਚਾਹੁੰਦੇ ਆ ਕਿ ਕੋਈ ਵੀ ਕਿਸਾਨ, ਐਸੀਆਂ ਪਾਲਿਸੀਆਂ ਬਣਨ, aam aadmi party ਰੱਬ ਕਰੇ ਸੱਤਾ ਦੇ ਵਿੱਚ ਆਵੇ ਤੇ ਐਸੀਆਂ ਪਾਲਿਸੀਆਂ ਬਣਾਵੇ, ਕੋਈ ਵੀ ਕਿਸਾਨ ਆਤਮ ਹੱਤਿਆ ਨਾ ਕਰੇ, ਕਿਸੇ ਵੀ ਕੁੜੀ ਦੀ ਚੁੰਨੀ ਜਾਂ ਕਿਸੇ ਬਜ਼ੁਰਗ ਦੀ ਪੱਗ ਪੈਰਾਂ 'ਚ ਨਾ ਰੁਲੇ, ਇੰਨਾ ਖੁਸ਼ਹਾਲ ਹੋਵੇ ਕਿ ਕਿਸੇ ਨੂੰ ਇਹ ਫਿਕਰ ਨਾ ਹੋਵੇ ਕਿ ਸ਼ਾਮ ਨੂੰ ਮੈਨੂੰ ਰੋਟੀ ਮਿਲਣੀ ਹੈ ਕਿ ਨਹੀਂ ਮਿਲਣੀ। ਜਿੰਨੇ ਵੀ ਪੜ੍ਹੇ ਲਿਖੇ ਨੌਜਵਾਨ ਮੁੰਡੇ ਕੁੜੀਆਂ ਨੇ ਜਿਹੜੇ ਹੱਥ 'ਚ ਡਿਗਰੀਆਂ ਲੈ ਕੇ ਫਿਰਦੇ ਆ, ਉਹਨਾਂ ਨੂੰ ਆਪਣੀ ਰੋਜ਼ੀ ਰੋਟੀ ਮਿਲੇ। ਸੋ ਇਹੀ ਸਾਰੀਆਂ ਮੇਰੇ ਖਿਆਲ ਹੈ ਉਮੀਦਾਂ ਕਾਫੀ ਹੁੰਦੀਆਂ ਇੱਕ ਸਟੇਟ ਨੂੰ ਖੁਸ਼ਹਾਲ ਬਣਾਉਣ ਵਾਸਤੇ। ਮਿੱਤਰੋ, ਇਹ ਘਿਨਾਉਣੀਆਂ ਹਰਕਤਾਂ ਕਦੇ ਫੇਰ ਕਰ ਲਿਓ। ਤੁਹਾਡੇ ਕੋਲੇ bhagwant mann ਦਾ ਬਦਲ ਹੈ ਨਹੀਂ। ਜੇ ਇਹਨੂੰ ਕੁਝ ਹੋ ਗਿਆ ਮੈਂਟਲੀ, ਫਿਜ਼ੀਕਲੀ, ਤਾਂ ਸਾਡੇ ਕੋਲੇ ਦੁਬਾਰਾ ਲੀਡਰ ਬਣਾਉਣ ਨੂੰ ਮੁੱਦਤਾਂ ਲੱਗ ਜਾਣੀਆਂ, ਉਦੋਂ ਤੱਕ ਪੰਜਾਬ ਨੇ ਕਿਤੇ ਦਾ ਕਿਤੇ ਪਹੁੰਚ ਜਾਣਾ। ਅਸੀਂ ਤਾਂ ਸੇਫ ਜਗ੍ਹਾ ਤੇ ਬੈਠੇ ਹਾਂ, ਕੋਈ ਲੰਡਨ ਬੈਠਾ ਹੈ, ਕੋਈ ਕੈਨੇਡਾ ਬੈਠਾ ਹੈ, ਕੋਈ ਅਮਰੀਕਾ ਬੈਠਾ ਹੈ, ਕੋਈ ਆਸਟ੍ਰੇਲੀਆ ਤੇ ਕੋਈ ਯੂਰਪ ਦੇ ਵਿੱਚ ਬੈਠਾ, ਕੋਈ ਜਾਪਾਨ ਬੈਠਾ। ਆਪਣੀ ਰੋਜ਼ੀ ਰੋਟੀ ਦੇ ਸਾਧਨ ਅਸੀਂ ਬਣਾ ਰੱਖੇ ਨੇ। ਤੁਹਾਡਾ ਭਲਾ ਸੋਚਦੇ ਹਾਂ ਤੇ ਤੁਸੀਂ ਪੰਜਾਬ ਵਾਲੇ ਇਹ ਕੰਮ ਨਾ ਕਰੋ। ਆ ਲੈਣ ਦਿਓ 11 ਤਰੀਕ, ਉਦੋਂ ਬਾਅਦ ਹੋ ਲੈਣ ਦਿਓ ਫੈਸਲੇ, ਬਣ ਲੈਣ ਦਿਓ ਜਿਹੜਾ ਯੋਗ ਕੈਂਡੀਡੇਟ ਹੈ। ਚੀਫ ਮਿਨਿਸਟਰ ਕਿਤੇ ਰੱਬ ਨਹੀਂ ਹੁੰਦਾ, ਜੇ ਕੋਈ ਗਲਤੀਆਂ ਕਰੂਗਾ ਬਾਰ-ਬਾਰ ਕੱਲ ਨੂੰ ਬਦਲਿਆ ਵੀ ਜਾ ਸਕਦਾ ਹੈ, ਪਰ ਕਿਰਪਾ ਕਰਕੇ ਪੱਖਪਾਤ ਇਸ ਪਾਰਟੀ ਚੋਂ ਕੱਢ ਦਿਓ। ਸਾਰੀਆਂ ਆਪਸੀ ਰੰਜਿਸ਼ਾਂ, ਕਿਸੇ ਦੀ ਕੋਈ ਹੋਣੀ ਹੈ, ਕਿਸੇ ਦੀ ਛੋਟੀ ਹੋਣੀ ਹੈ, ਕਿਸੇ ਦੀ ਵੱਡੀ ਹੋਣੀ ਹੈ, ਇਹ ਬੈਠ ਕੇ ਨਿਬੇੜ ਲਾਂਗੇ। 11 ਤਰੀਕ ਆ ਲੈਣ ਦਿਓ, aam aadmi party ਨੂੰ ਮੈਜੋਰਿਟੀ ਚ ਆ ਲੈਣ ਦਿਓ, ਉਦੋਂ ਬਾਅਦ ਇਹਨਾਂ ਨੂੰ ਲੀਡਰ ਦੀ ਚੋਣ ਕਰ ਲੈਣ ਦਿਓ। ਮੇਰੇ ਖਿਆਲ ਦੇ ਹਿਸਾਬ ਨਾਲ ਜਿਵੇਂ ਅਸੀਂ ਹਵਾ ਲੈਂਦੇ ਆ ਲੋਕਾਂ ਦੀ ਵਰਲਡ ਵਾਈਡ, ਉਹਦੇ ਵਿੱਚ bhagwant mann ਤੋਂ ਢੁਕਵਾਂ ਕੈਂਡੀਡੇਟ ਸੀਐਮ ਦਾ ਕੋਈ ਨਹੀਂ। ਤੁਸੀਂ ਕੋਈ ਹੋਰ ਬਣਾਉਣਾ ਤਾਂ ਇਹ ਤੁਹਾਡੀ ਮਰਜ਼ੀ ਹੈ, ਪਰ ਉਹ ਬੰਦਾ ਬੜੀ ਇਨਕਲਾਬੀ ਸੋਚ ਲੈ ਕੇ, ਬਹੁਤ ਵਧੀਆ ਰਸਤਾ ਲੈ ਕੇ, ਬਹੁਤ ਵਧੀਆ, ਜਿਵੇਂ ਅਰਜਨ ਨੇ ਮੱਛੀ ਦੀ ਅੱਖ ਦੇ ਵਿੱਚ ਤੀਰ ਮਾਰਨਾ ਸੀ, ਉਹਨੂੰ ਸਿਰਫ ਅੱਖ ਹੀ ਦਿਸਦੀ ਸੀ ਮੱਛੀ ਦੀ, ਹੋਰ ਨਹੀਂ ਸੀ ਕੁਝ ਦਿਸਦਾ। ਤੇ ਉਸ ਤਰ੍ਹਾਂ ਪੰਜਾਬ ਦੀ ਤਰੱਕੀ ਲਈ ਬਿਲਕੁਲ ਖਾਲਸ ਹੈ ਇਹ, ਨਿਰੋਲ ਹੈ, ਇਹਦੇ ਦਿਲ 'ਚ ਕੋਈ ਪਾਪ ਨਹੀਂ। ਤੇ ਆਪਾਂ ਦੇਖ ਲਈਏ ਯਾਰ ਇੱਕ ਵਾਰ, ਰਸਤੇ 'ਚ ਰੋੜਾ ਨਾ ਅਟਕਾਓ। ਕਾਹਨੂੰ ਇਹ ਛੋਟੀਆਂ-ਮੋਟੀਆਂ ਜਿਹੜੀਆਂ ਵੀਡੀਓ ਪਾ ਕੇ ਬੰਦੇ ਦੀ ਰੈਪੂਟੇਸ਼ਨ ਡਾਊਨ ਕਰਦੇ ਹੋ, ਜਾਂ ਫਿਰ ਦਿੱਲੀ ਵਾਲੀ ਟੀਮ ਦੇ ਵਿੱਚ ਮਨਾਂ 'ਚ ਉਹਨਾਂ ਦੇ ਨਫ਼ਰਤ ਪਾਉਣਾ ਚਾਹੁੰਦੇ ਹੋ ਕਿ ਹੋਰ ਕੋਈ ਕੈਂਡੀਡੇਟ ਚੁਣੋ ਤੇ ਆਹ ਪੰਜਾਬ ਦਾ ਲੀਡਰ ਨਹੀਂ ਬਣ ਸਕਦਾ। ਨਹੀਂ, ਇਹ ਮੌਕਾ ਸਾਡੇ ਕੋਲ ਬੜੀਆਂ ਸੁੱਖਾਂ ਸੁੱਖ ਕੇ ਆਇਆ ਤੇ ਇਹਨੂੰ ਕਿਰਪਾ ਕਰਕੇ ਇਸ ਮੌਕੇ ਨੂੰ ਭਲੀ ਭਾਂਤ ਸਿਰੇ ਚੜ੍ਹ ਜਾਣ ਦਿਓ, ਨਾ ਇਹਦੇ 'ਚ ਰੋੜੇ ਅਟਕਾਓ। ਤੁਸੀਂ ਆਪਦੀ ਜਿਹੜੀ ਪੱਤਰਕਾਰੀ ਹੈ, ਫੇਸਬੁੱਕ ਦੀ ਹੈ ਜਾਂ ਕੋਈ ਹੋਰ ਜਿਹੜੀਆਂ ਸਟਿੰਗਾਂ ਦੀ ਹੈ, ਇਹ ਬਾਅਦ ਦੇ ਵਿੱਚ ਕਰ ਲਿਓ ਤੇ ਇਹਨੂੰ ਹੁਣ ਸਿਰੇ ਚੜ੍ਹ ਜਾਣ ਦਿਓ। ਅਸੀਂ ਬਹੁਤ ਖੁਸ਼ ਹੋਵਾਂਗੇ ਜੇ ਤੁਸੀਂ ਇਹ ਬੇਨਤੀ ਕਬੂਲ ਕਰ ਲਓ। ਹੁਣ ਵੀ ਦੇਖ ਲਓ, ਸਾਰੇ ਜਦੋਂ ਆਰਾਮ ਕਰ ਰਹੇ ਨੇ, ਚਾਹੇ 3 ਜਾਂ 4 ਦਿਨਾਂ ਬਾਅਦ, 3 ਜਾਂ 4 ਦਿਨਾਂ ਲਈ ਆਸਟ੍ਰੇਲੀਆ ਦਾ ਚੱਕਰ ਲਾਉਣ ਗਿਆ ਵੀਰ ਮੇਰਾ, ਤੇ ਉੱਥੇ ਵੀ ਬਹੁਤ ਧੰਨਵਾਦ ਕਰ ਰਿਹਾ ਤੇ ਇਹੀ ਬੇਨਤੀ ਕਰ ਰਿਹਾ ਕਿ ਜਿੰਨੇ ਸਾਡੇ ਵਰਗੇ ਬਾਹਰ ਬੈਠੇ ਨੇ, ਜਿਹੜੇ ਸਿਸਟਮ ਤੋਂ ਤੰਗ ਹੋ ਕੇ ਕਿਸੇ ਮਜਬੂਰੀ ਕਾਰਨ ਭੱਜ ਗਏ ਨੇ, ਕਿ ਉਹਨਾਂ ਨੂੰ ਪੈਰੀਂ ਹੱਥ ਲਾ ਲਾ ਕੇ ਵਾਪਸ ਪੰਜਾਬ 'ਚ ਲਿਆਵਾਂਗੇ ਕਿ ਜੇ ਤੁਸੀਂ ਬਾਹਰ ਤਰੱਕੀ ਕਰ ਸਕਦੇ ਹੋ ਤਾਂ ਤਰੱਕੀ ਇਹ ਸੇਮ ਪੰਜਾਬ 'ਚ ਕਰਨੀ ਆਪਾਂ। ਤੇ ਪੰਜਾਬ 'ਚ ਤਰੱਕੀ ਕਰਨ ਦਾ, NRI ਨੂੰ ਵਾਪਸ ਲਿਆਉਣ ਦਾ ਫਾਇਦਾ ਇਹ ਹੋਊਗਾ ਕਿ ਇੱਕ ਤਾਂ ਫਾਈਨੈਂਸ਼ੀਅਲੀ ਸਟਰੋਂਗ ਨੇ, ਜੇ ਕੋਈ ਕਾਰੋਬਾਰ ਖੋਲਣਗੇ ਪੰਜ ਚਾਰ ਬੰਦੇ ਤਾਂ ਨੌਕਰ ਰੱਖਣਗੇ ਹੀ। ਪੰਜਾਬ ਦੇ ਵਿੱਚ ਇੰਪਲੋਇਮੈਂਟ ਜਿਹੜੀ ਹੈ ਘਰ ਘਰ ਪੈਦਾ ਹੋਊਗੀ। ਇਹ bhagwant mann ਦੀ ਸੋਚ ਹੈ। ਸੋ ਉਸ ਵੀਰ ਨੇ ਜਿਹੜਾ ਕੰਮ ਕੀਤਾ ਪੰਜਾਬ ਦੀਆਂ ਇਲੈਕਸ਼ਨਾਂ ਦੇ ਵਿੱਚ, ਤੁਸੀਂ ਕਿਤੇ ਇਕੱਲੇ ਬੈਠ ਕੇ ਸੋਚ ਕੇ ਦੇਖਿਓ, ਉਹ ਬਹੁਤ ਵੱਡਾ ਕੰਮ ਹੈ, ਬਹੁਤ ਵੱਡਾ bhagwant mann ਦਾ ਯੋਗਦਾਨ ਹੈ। ਭਾਵੇਂ ਸਾਡੇ ਵਿੱਚ ਰਹੇ, ਭਾਵੇਂ ਨਾ ਰਹੇ, ਭਾਵੇਂ ਸਾਡਾ ਲੀਡਰ ਚੁਣਿਆ ਜਾਵੇ, ਭਾਵੇਂ CM ਬਣੇ ਤੇ ਭਾਵੇਂ ਨਾ ਬਣੇ, ਪਰ ਇਹ ਬੰਦਾ ਬਹੁਤ ਕੰਮ ਦਾ ਤੇ ਇਹ ਬੰਦਾ ਸੋਨਾ ਨਹੀਂ, ਨਿਰਾ ਡਾਇਮੰਡ ਹੈ। ਇਹ ਡਾਇਮੰਡ ਤੋਂ ਵੀ ਮੈਂ ਤਾਂ ਕੀਮਤੀ ਚੀਜ਼ ਕਹੂੰਗਾ ਕਿ ਕੋਹੀਨੂਰ ਵਰਲਡ ਦੇ ਵਿੱਚ ਇੱਕੋ ਹੀ ਹੈ ਜਿਹੜਾ ਇੱਥੇ ਲੰਡਨ 'ਚ ਪਿਆ। ਰਾਣੀ ਮਹਾਰਾਜਾ ਰਣਜੀਤ ਸਿੰਘ ਦਾ ਚੋਰੀ ਕਰਕੇ ਲਿਆਈ ਸੀ ਤੇ ਮੁੜ ਕੇ ਮੁੱਕਰ ਗਈ, ਹੁਣ ਦਿੰਦੀ ਵੀ ਨਹੀਂ। ਤੇ ਉਹ ਕੋਹੀਨੂਰ ਹੀਰਾ bhagwant mann, ਇੱਕ ਵਾਰੀ ਆ ਲੈਣ ਦਿਓ, ਵਰਤ ਲਓ, ਇਹਨੂੰ ਪਰਖ ਲਓ, ਪੰਜਾਬ ਦੀ ਨੁਹਾਰ ਇਹਨੇ ਬਦਲ ਦੇਣੀ ਹੈ। ਪਰ ਸਿਰਫ ਤੇ ਸਿਰਫ ਗੱਲ ਇੱਥੇ ਹੀ ਮੁੱਕਦੀ ਹੈ ਕਿ ਇਹਨੂੰ ਸੱਤਾ ਦੇ ਵਿੱਚ ਆ ਲੈਣ ਦਿਓ ਤੇ ਉਦੋਂ ਬਾਅਦ ਚ ਫਿਰ ਆਪਾਂ ਆਹ ਜਿਹੜੇ ਗਿਲੇ ਸ਼ਿਕਵੇ ਨੇ, ਗੁੱਸੇ ਮਾਖਤੇ ਨੇ, ਵੀਡੀਓ ਨੇ, ਸਟਿੰਗ ਨੇ, ਕੋਈ ਤਾਂ ਰੌਲਾ ਪਾਈ ਜਾਂਦੇ। ਅੱਜ ਮੇਰੀ ਕਿਸੇ ਦੋਸਤ ਨਾਲ ਗੱਲ ਹੋ ਰਹੀ ਸੀ ਅਮਰੀਕਾ 'ਚ ਤੇ ਮੈਂ ਉਹਨਾਂ ਨੂੰ ਪੁੱਛ ਰਿਹਾ ਸੀ, ਉਹ ਕਹਿੰਦਾ ਕਿ ਇਹਦੇ ਨਾਲ ਦਿਆਂ ਨੇ ਉਹਦੇ ਹੋਰ ਵੀ ਬਹੁਤ ਸਾਰੇ ਐਸੇ ਸਟਿੰਗ ਤਿਆਰ ਕੀਤੇ ਹੋਏ ਆ, ਥੋੜੇ ਬਹੁਤੇ ਹੈਗੇ ਆ, ਥੋੜੇ ਬਹੁਤੇ ਐਡਿਟ ਕਰਕੇ ਉਹਨਾਂ ਨੂੰ ਇੰਨਾ ਮਾੜੇ ਹਾਲਾਤਾਂ ਦੇ ਵਿੱਚ ਲੋਕਾਂ ਦੇ ਸਾਹਮਣੇ ਸੁੱਟਣਾ ਕਿ ਇਹਦੀ ਰੈਪੂਟੇਸ਼ਨ ਡਾਊਨ ਹੋਵੇ, ਕਿ 11 ਤਰੀਕ ਤੱਕ ਇਹਦੀ ਪੂਰੀ ਰੈਪੂਟੇਸ਼ਨ ਡਾਊਨ ਕੀਤੀ ਜਾਵੇ। ਮਿੱਤਰੋ, ਇਹ ਪਾਪ ਨਾ ਕਰਿਓ, ਤੁਹਾਨੂੰ ਪਰਮਾਤਮਾ ਨੇ ਵੀ ਬਖਸ਼ਣਾ ਨਹੀਂ। bhagwant mann ਸਭ ਦੇ ਸਾਹਮਣੇ ਹੈ, ਚੰਗਾ ਮਾੜਾ ਜਿਹੋ ਜਿਹਾ ਵੀ ਹੈਗਾ ਤੁਹਾਡੇ ਸਭ ਦੇ ਸਾਹਮਣੇ ਹੈ। ਦਿਨ ਰਾਤ ਵਿਚਾਰੇ ਨੇ ਇੱਕ ਕੀਤਾ, ਤੁਹਾਡੇ ਲਈ ਕੀਤਾ, ਸਾਡੇ ਲਈ ਕੀਤਾ, ਪੰਜਾਬ ਨੂੰ ਵਧੀਆ ਬਣਾਉਣ ਵਾਸਤੇ ਕੀਤਾ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹੜੀਆਂ ਰਹਿੰਦੀਆਂ ਵੀਡੀਓ ਨੇ, ਇਹ ਤੁਸੀਂ ਡਿਸਟਰੀਬਿਊਟ ਕਰਨੀਆਂ ਬੰਦ ਕਰ ਦਿਓ। 11 ਤਰੀਕ ਨੂੰ ਜੋ ਵੀ ਕੱਟਾ ਕੱਟੀ ਨਿਕਲਣਾ ਉਹਨੂੰ ਨਿਕਲ ਲੈਣ ਦਿਓ, ਤੇ ਤੁਸੀਂ ਜਿਹੜਾ ਹੰਗਾਮਾ ਕਰਨਾ ਹੈ ਜਾਂ ਆਪਣਾ ਲੀਡਰ ਚੁਣਨਾ ਹੈ, ਉਹ ਫਿਰ ਜਿਹੜੀ ਕਮੇਟੀ ਜਾਂ ਐਮਐਲਏ ਬਣਨਗੇ, ਉਹਨਾਂ ਨੂੰ ਤੁਸੀਂ ਜ਼ੋਰ ਲਾ ਕੇ ਜੇ ਉਲਟਾਉਣਾ ਹੈ ਕਿਸੇ ਹੋਰ ਪਾਸੇ ਉਲਟਾ ਦਿਓ, ਪਰ ਇਹ ਘਟੀਆ ਸ਼ਰਾਰਤਾਂ ਜਿਹੜੀਆਂ, ਇਹ ਪਲੀਜ਼ ਕਿਰਪਾ ਕਰਕੇ ਜਿਹੜਾ ਵੀ ਉਹਦੀਆਂ ਵੀਡੀਓ ਬਣਾ ਰਿਹਾ ਤੇ ਉਹਨੂੰ ਇਹ ਹਰਕਤ ਬੰਦ ਕਰ ਦੇਣੀ ਚਾਹੀਦੀ ਹੈ। ਤੇ ਪੰਜਾਬ ਦਾ ਜੇ ਭਲਾ ਹੋਣ ਲੱਗਿਆ, ਤੁਸੀਂ ਇਹ ਕੀ ਹੈ, ਫੇਰਿਆਂ ਤੇ ਜਾਂਦੀ ਜਾਂਦੀ ਕਿਤੇ ਰੰਡੀ ਨਾ ਕਰਾ ਦਿਓ ਤੇ ਫੇਰੇ ਹੋ ਲੈਣ ਦਿਓ, ਅਗਲੀ ਨੂੰ ਆਪਣੇ ਘਰੇ ਜਾਣ ਲੈਣ ਦਿਓ, ਸਾਡੀ ਸਰਕਾਰ ਬਣ ਲੈਣ ਦਿਓ aam aadmi party ਦੀ। ਤੇ ਉਸ ਤੋਂ ਬਾਅਦ ਦੇਖਦੇ ਹਾਂ। bhagwant mann ਦਾ ਬਹੁਤ ਵੱਡਾ ਯੋਗਦਾਨ ਹੈ ਤੇ ਯੋਗਦਾਨ ਰਹਿਣਾ ਵੀ ਚਾਹੀਦਾ ਹੈ। ਡਿਜ਼ਰਵਿੰਗ ਕੈਂਡੀਡੇਟ, ਜੇ ਲੋਕਾਂ ਦੀਆਂ ਵੋਟਾਂ ਅੱਜ ਪਵਾ ਦਿੱਤੀਆਂ ਜਾਣ ਨਾ ਸਾਰੇ ਪੰਜਾਬ ਦੀਆਂ, ਮੇਰਾ ਖਿਆਲ ਹੈ ਕਿ 80% ਤੋਂ ਉੱਤੇ ਸੀਐਮ ਦੇ ਕੈਂਡੀਡੇਟ ਲਈ ਇਕੱਲੇ bhagwant mann ਨੂੰ ਪੈਣੀਆਂ। ਇਲਾਕਿਆਂ ਦੀ ਵੰਡੀ ਨਾ ਕਰੋ। ਜਿਹੜੀਆਂ ਰਹਿੰਦੀਆਂ ਵੀਡੀਓ ਨੇ, ਜਿਹੜੀਆਂ ਤਾਂ ਚੜ੍ਹਾ ਦਿੱਤੀਆਂ ਤਾਂ ਉਹ ਤਾਂ ਚੜ੍ਹ ਗਈਆਂ, ਜਿਹੜੀਆਂ ਰਹਿੰਦੀਆਂ ਵੀਡੀਓਜ਼ ਨੇ ਬਦਨਾਮੀ ਕਰਨ ਵਾਸਤੇ ਜਿਹਨੇ ਵੀ ਸਟਿੰਗ ਕੀਤਾ ਹੋਇਆ, ਪਲੀਜ਼ ਕਿਰਪਾ ਕਰਕੇ ਇਹਨਾਂ ਨੂੰ ਸਟਾਪ ਕਰ ਦਿਓ, ਹੋ ਲੈਣ ਦਿਓ ਭਲਾ। ਤੇ ਸਾਡਾ ਇੰਨਾ ਫਾਇਦਾ ਨਹੀਂ ਹੋਣਾ ਜਿੰਨਾ ਤੁਹਾਡਾ ਹੋਣਾ। ਅਸੀਂ ਤਾਂ ਜਿੱਥੇ ਬੈਠੇ ਹਾਂ ਉੱਥੇ ਠੀਕ ਹਾਂ, ਪਰ ਤੁਹਾਨੂੰ ਜਿਊਣ ਨਹੀਂ ਦੇਣਾ। ਕੈਪਟਨ ਅਮਰਿੰਦਰ ਸਿੰਘ ਨੇ ਤੁਹਾਨੂੰ ਪਤਾ ਕੀ ਬਿਆਨ ਦਿੱਤਾ ਸੀ ਕਿ ਐਨਆਰਆਈਜ਼ ਵਾਪਸ ਚਲੇ ਜਾਓ, ਨਹੀਂ ਤਾਂ ਤਰਸੋਗੇ ਆਪਣੇ ਵੱਡੇ ਵਡੇਰਿਆਂ ਤੇ ਭੋਗ ਤੇ ਆਉਣ ਨੂੰ ਵੀ, ਕਿ ਮੈਂ ਵੜਨਾ ਬੰਦ ਕਰ ਦੇਣਾ। ਤੁਸੀਂ ਦੇਖੋ, ਜਦੋਂ ਇਹੋ ਜਿਹੇ ਬਿਆਨ ਸਾਡੇ ਬਹੁਤ ਸੁਧਰੇ ਹੋਏ ਲੀਡਰਾਂ ਤੋਂ ਆਉਣ ਲੱਗ ਜਾਣ ਤਾਂ ਫਿਰ ਤੁਸੀਂ ਕੀ ਉਮੀਦ ਕਰਦੇ ਹੋ? ਸੋ ਇੱਕ ਵਾਰ ਫਿਰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਇਹ ਜਿਹੜੀ ਖੇਡ ਹੈ ਇਹਨੂੰ ਨਾ ਬੰਦ ਕਰੋ, ਇਹਨੂੰ ਚੱਲਣ ਦਿਓ। 11 ਤਰੀਕ ਤੋਂ ਬਾਅਦ ਨੇਤਾ ਜਿਹੜਾ ਪੰਜਾਬ ਦਾ ਭਵਿੱਖ ਜਿਹਨੇ ਤੈਅ ਕਰਨਾ, ਉਹਨੂੰ ਚੁਣ ਲੈਣ ਦਿਓ, ਕੈਬਨਿਟ ਨੂੰ ਸਹੁੰ ਆਪਣੀ ਚੁੱਕ ਲੈਣ ਦਿਓ। ਤੇ ਜਿਹਦੀਆਂ ਬਹੁਤ ਵੱਡੀਆਂ ਉਮੀਦਾਂ ਨੇ, ਮੈਨੂੰ ਪਤਾ ਨਹੀਂ ਕਿ ਪ੍ਰਮਾਤਮਾ ਨੇ ਕੀ ਕਰਨਾ, ਜੇ ਕੋਈ ਹੇਰਾਫੇਰੀ ਨਾ ਹੋਵੇ, ਕਾਊਂਟਿੰਗ ਮਸ਼ੀਨਾਂ ਦਾ ਸੌਫਟਵੇਅਰ ਦੇ ਵਿੱਚ ਕੋਈ ਸ਼ਰਾਰਤ ਨਾ ਕੀਤੀ ਜਾਵੇ ਕਿ ਸਾਰੀਆਂ ਹੀ ਅਕਾਲੀਆਂ ਦੀ ਜਾਂ ਫਿਰ ਕਾਂਗਰਸ ਦੀਆਂ ਨਿਕਲਣ, ਕਿਰਪਾ ਕਰਕੇ aam aadmi party ਦੀ ਸਰਕਾਰ ਬਣ ਲੈਣ ਦਿਓ, ਉਸ ਤੋਂ ਬਾਅਦ ਫਿਰ ਬੈਠ ਕੇ ਜਿਹੜੇ ਗਿਲੇ ਸ਼ਿਕਵੇ ਨੇ ਆਪਾਂ ਦੂਰ ਕਰ ਲਵਾਂਗੇ। ਇੰਨੀ ਬੇਨਤੀ ਸਾਡੇ ਵੱਲੋਂ ਕਬੂਲ ਕਰਨੀ। ਬਹੁਤ ਦੁੱਖ ਹੁੰਦਾ ਜਦੋਂ ਐਡਿਟ ਡਾਕਟਰੇਟ ਕੀਤੀਆਂ ਹੋਈਆਂ ਵੀਡੀਓਜ਼ ਜਾਂ ਉਹਨਾਂ 'ਚ ਤਬਦੀਲੀਆਂ ਕਰਕੇ ਲੋਕਾਂ ਨੂੰ ਮਾੜਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋ। ਕਦੇ ਇਹ ਤਾਂ ਦੇਖੋ ਕਿ ਯਾਰ 3-4 ਸਾਲ ਹੋ ਗਏ ਆਪਣਾ ਸਾਰਾ ਕਾਰੋਬਾਰ, ਆਪਣਾ ਕੈਰੀਅਰ ਛੱਡ ਕੇ ਕਿਵੇਂ ਯਾਰ ਉਹਨੇ ਤਾਂ ਪਰਵਾਹ ਵੀ ਨਹੀਂ ਕੀਤੀ, ਨਾ ਦਿਨ ਦੀ ਨਾ ਰਾਤ ਦੀ। ਮੇਰਾ ਖਿਆਲ ਹੈ ਕਿ ਸ਼ਾਇਦ ਜਿੰਨੀ ਆਮ ਤੁਹਾਡੀ ਗੱਡੀ ਚੱਲਦੀ ਹੈ ਉਹ ਤੋਂ ਮੇਰਾ ਖਿਆਲ ਹੈ ਸ਼ਾਇਦ 50 ਗੁਣਾ ਜ਼ਿਆਦਾ ਬੰਦੇ ਨੇ ਆਪਣੀ ਗੱਡੀ ਚਲਾ ਦਿੱਤੀ ਹੋਣੀ, ਪੈਟਰੋਲ ਫੂਕ ਦਿੱਤਾ ਹੋਣਾ, ਤੇ ਆਪਣੀ ਜ਼ੁਬਾਨ ਜਿਹੜੀ ਹੈ ਹਰ ਵੇਲੇ ਚੱਲਦੀ ਰੱਖੀ। ਇੰਨੇ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਨੌਜਵਾਨ ਪੀੜ੍ਹੀ ਨੂੰ ਇੰਨਾ ਜਗਾਉਣ ਵਾਲਾ ਬੰਦਾ ਯਾਰ ਸਾਡੇ ਕੋਲ ਤਾਂ ਬਹੁਤ ਸਾਲਾਂ ਬਾਅਦ ਸਾਡੇ ਹੱਥ ਆਇਆ, ਇਹਨੂੰ ਕਿਤੇ ਆਪਾਂ ਗਵਾ ਨਾ ਬੈਠੀਏ। ਉਮੀਦ ਕਰਦੇ ਹਾਂ ਕਿ ਮੇਰੀ ਬੇਨਤੀ ਤੁਸੀਂ ਕਬੂਲ ਕਰੋਗੇ ਤੇ ਸ਼ਾਇਦ ਇਹਦੇ ਤੇ ਥੋੜਾ ਬਹੁਤਾ ਅਸਰ ਵੀ ਕਰੋਗੇ, ਮੰਨੋਗੇ ਵੀ ਕਿ bhagwant mann ਦੀ ਕਾਫੀ ਦੇਣ ਹੈ ਜੇ ਇਲੈਕਸ਼ਨਾਂ ਦੇ ਵਿੱਚ aam aadmi party ਜਿੱਤਦੀ ਹੈ। ਹੋ ਲੈਣ ਦਿਓ ਕੱਟਾ ਕੱਟੀ 11 ਤਰੀਕ ਨੂੰ, ਉਦੋਂ ਬਾਅਦ 'ਚ ਫਿਰ ਆਪਾਂ ਰੌਲਾ ਪਾ ਲਵਾਂਗੇ ਜਿਹੜਾ ਪਾਉਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਜੇ ਵੀਡੀਓ ਚੰਗੀ ਲੱਗੇ ਤੁਹਾਨੂੰ ਤਾਂ ਇਹਨੂੰ ਕਿਰਪਾ ਕਰਕੇ ਖਾਸ ਕਰਕੇ aam aadmi party ਦੀਆਂ ਸਾਰੀਆਂ ਸਟੇਜਾਂ ਤੇ ਇਹਨੂੰ ਸ਼ੇਅਰ ਕਰ ਦਿਓ ਤੇ ਸਪੋਰਟ ਵੀ ਕਰੋ। ਜੇ ਕੋਈ ਹੋਰ ਬੰਦਾ ਵਧੀਆ ਤਰੀਕੇ ਦੇ ਨਾਲ ਇਸ ਬਾਰੇ ਚਾਨਣਾ ਪਾ ਸਕਦਾ, ਪਲੀਜ਼ ਆਪਣਾ ਆਪਣਾ ਫਰਜ਼ ਅਦਾ ਕਰੋ। ਤੇ ਜਿਹੜੇ ਮੇਰੇ ਵੀਰ ਥੋੜੇ ਨਾਰਾਜ਼ ਨੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋ। ਜੇ ਤੁਸੀਂ ਪੰਜਾਬ ਚੋਂ ਤਾਂ ਨਾਰਾਜ਼ ਹੋਏ ਵੋਲੰਟੀਅਰ, ਨਾਰਾਜ਼ ਹੋਏ ਮੇਰੇ ਵੀਰ, ਉਹਨਾਂ ਦੇ ਘਰੇ ਜਾਓ, ਉਹਨਾਂ ਨੂੰ ਪਰਸਨਲੀ ਰਿਕੁਐਸਟ ਕਰੋ ਜਾਂ ਫਿਰ ਵੀਡੀਓ ਪਾਓ। ਅਮਰੀਕਾ ਕੈਨੇਡਾ ਵਾਲੇ ਆਪ ਦੇ ਵੋਲੰਟੀਅਰਸ ਜਿਹੜੇ ਬੋਲ ਸਕਦੇ, ਪਲੀਜ਼ ਲਾਈਵ ਹੋ ਕੇ ਬੋਲੋ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਡੇ ਸ਼ੇਰ ਬਹਾਦਰ ਨੂੰ ਮੂਹਰੇ ਆ ਲੈਣ ਦਿਓ, ਉਸ ਤੋਂ ਬਾਅਦ ਚ ਦੇਖਾਂਗੇ ਕਿਹੜੇ ਭਾਅ ਵਿਕਦੀ ਹੈ। ਮਨਜ਼ੂਰ ਹੈ ਨਾ ਇਹ ਗੱਲ ਤਾਂ? ਹੋਰ ਕੀ ਕਹਿ ਸਕਦੇ ਹਾਂ, ਇਹੀ ਬੇਨਤੀ ਕਰ ਸਕਦੇ ਹਾਂ। ਤੇ ਬਾਕੀ ਦਾਤੇ ਦੇ ਹੱਥ ਡੋਰਾਂ ਨੇ, 11 ਤਰੀਕ ਨੂੰ ਕਿਹੜੇ ਪਾਸੇ ਕਸਵੱਟੀ ਲੈਂਦੀ ਹੈ ਕਿਸਮਤ। ਪਰ ਸਾਡੀ ਤਾਂ ਇਹੀ ਇੱਛਾ ਸੀ ਜਿਹੜੀ ਅਸੀਂ ਤੁਹਾਨੂੰ ਲਾਈਵ ਹੋ ਕੇ ਕਹਿ ਦਿੱਤੀ ਹੈ। ਬਾਕੀ ਤੁਹਾਡੇ ਹੱਥ ਛੱਡ ਦਿੰਦੇ ਹਾਂ ਕਿ ਕੀ ਕਹਿਣਾ ਚਾਹੁੰਦੇ ਹੋ। Thank you ਤੁਹਾਡਾ ਸਾਰਿਆਂ ਦਾ। ਮੇਰਾ ਖਿਆਲ ਹੈ ਤੁਹਾਡਾ ਸੌਣ ਦਾ ਟਾਈਮ ਹੋ ਗਿਆ ਹੋਣਾ, 3:45 ਵੱਜ ਗਏ ਜੀ ਇੱਥੇ ਲੰਡਨ ਦੇ ਵਿੱਚ। ਤੇ ਮੇਰਾ ਖਿਆਲ ਹੈ ਕਿ ਤੁਹਾਡੇ ਜਮਾਂ 5, 3:45 ਤੇ 5 ਕਿੰਨੇ ਹੋ ਗਏ, 4, 5, 9, 9:15 ਹੋ ਗਏ ਹੋਣੇ ਆ। ਕਈ ਜਾਗਦੇ ਹੋਣੇ ਆ ਤੇ ਕਈਆਂ ਨੇ ਖਾਣਾ ਪਾਣੀ ਖਾ ਕੇ ਸੌਣ ਦੀਆਂ ਤਿਆਰੀਆਂ 'ਚ ਹੋਣੇ ਆ। ਤੁਹਾਨੂੰ ਜ਼ਿਆਦਾ ਡਿਸਟਰਬ ਨਹੀਂ ਕਰਦੇ।
ਤੁਹਾਡਾ ਬਹੁਤ ਬਹੁਤ ਧੰਨਵਾਦ। ਹਰਜੀਤ ਸਿੰਘ ਵਿਰਕ, ਆਮ ਆਦਮੀ ਪਾਰਟੀ ਯੂਕੇ ਦੇ ਸਾਡੇ ਵਲੰਟੀਅਰ, ਵਿਨੋਦ ਗੋਗਨਾ ਜੀ, ਭਿੰਦਾ ਸਲੇਮਪੁਰੀਆ, ਸਾਰੇ ਮੇਰੇ ਵੀਰ ਜਿੰਨੇ ਵੀ ਸਾਡੇ ਨਾਲ ਲਾਈਵ ਹੋਏ, ਸਾਰਿਆਂ ਦਾ ਬਹੁਤ ਧੰਨਵਾਦ। ਤੇ ਕੋਸ਼ਿਸ਼ ਕਰਿਓ ਕਿ ਇਹਨੂੰ ਹਰ ਥਾਂ ਤੇ ਪਹੁੰਚਾ ਦਿਓ। ਤੇ ਬੇਨਤੀ ਜਿਹੜੀ ਹੈ ਸਾਡੀ, ਸਾਡੇ ਸਾਰੇ ਨਾਰਾਜ਼ ਹੋਏ ਜਾਂ ਫਿਰ ਖੁਸ਼, ਸਾਰੇ ਵਲੰਟੀਅਰ ਤੱਕ ਪਹੁੰਚ ਜੇ। ਤੇ ਅਸੀਂ ਇਕਜੁੱਟ ਹੋ ਕੇ ਪਹਿਲਾਂ ਜਿਵੇਂ ਇਹ ਇਲੈਕਸ਼ਨ ਦੀ ਕੈਂਪੇਨ ਕੀਤੀ ਹੈ, ਇਸੇ ਤਰ੍ਹਾਂ ਅਸੀਂ ਇਹ ਜੰਗ ਜਿਹੜੀ ਹੈ ਇਹ ਜਿੱਤਣੀ ਹੈ। ਢੀਂਡਸਾ ਗੁਰਵਿੰਦਰ ਜੀ, ਆਪ ਯੂਕੇ, ਰਮਨੀਕ ਕੌਰ ਜੀ, ਬਰਲਿਨ ਜਰਮਨੀ ਤੋਂ ਗੁਰਮੇਲ ਸਿੰਘ ਜੀ ਸਤਿ ਸ਼੍ਰੀ ਅਕਾਲ ਬੁਲਾਉਂਦੇ ਆ। ਹੋਰ ਵੀ ਮੇਰੇ ਵੀਰ ਹਰਜੀਤ ਸਿੰਘ ਵਿਰਕ ਜਾਂ ਹੋਰ ਸਾਰੇ ਜਿੰਨੇ ਵੀ ਸਾਡੇ ਨਾਲ ਜੁੜੇ ਆ, ਉਹਨਾਂ ਨੂੰ ਬਸ ਇਹੀ ਬੇਨਤੀ ਕਰਦੇ ਆ ਕਿ ਇਹ ਮੇਰੀ ਬੇਨਤੀ ਥਾਂ ਥਾਂ ਤੇ ਪਹੁੰਚਾ ਦਿਓ। ਆਪਸ 'ਚ ਲੜਾਈ ਦਾ ਨੁਕਸਾਨ ਹੁੰਦਾ, ਫਾਇਦਾ ਨਹੀਂ ਹੁੰਦਾ। ਤੇ ਅਸੀਂ ਤਾਂ ਹਜੇ ਆਏ ਵੀ ਨਹੀਂ, ਉਦੋਂ ਪਹਿਲਾਂ ਹੀ ਆਪਾਂ ਲੜਾਈਆਂ ਸ਼ੁਰੂ ਕਰਤੀਆਂ, ਇੱਕ ਦੂਜੇ ਦੀ ਬਦਗੋਈ ਕਰਨੀ ਸ਼ੁਰੂ ਕਰ ਦਿੱਤੀ। ਜਗਰੂਪ ਸਿੰਘ ਸੰਧੂ ਜੀ, ਪੈਰਿਸ ਫਰਾਂਸ ਵਾਲਿਓ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਦਲਵੀਰ ਸਿੰਘ ਵੀਰੇ, ਨਾਈਸ, thank you. ਤੇ ਚੜ੍ਹਦੀ ਕਲਾ ਚ ਰਹੋ ਹਮੇਸ਼ਾ। ਬਸ ਮੈਂ ਤੁਹਾਨੂੰ ਇਸੇ ਗੱਲ ਨਾਲ ਵਿਦਾਇਗੀ ਲੈਣਾ ਕਿ ਇੱਕ ਗੀਤ ਹੈ ਮੇਰਾ ਆਪਣਾ ਲਿਖਿਆ ਹੋਇਆ, ਰੱਬ ਵਰਗੀ ਯਾਰਾਂ ਦੀ ਯਾਰੀ, ਸਾਡੇ ਵਾਂਗੂ ਰੱਖ ਹੌਸਲਾ, ਹੁੰਦੀ ਵੀਰਾਂ ਨਾਲ ਸਰਦਾਰੀ, ਸਾਡੇ ਵਾਂਗੂ ਰੱਖ ਹੌਸਲਾ। ਜੁੜ ਕੇ ਰਹੋਗੇ ਤਾਂ ਸਾਡੀ ਸਰਦਾਰੀ ਹੋਊਗੀ, ਜੇ ਅਸੀਂ ਖਿੰਡ ਗਏ ਤੇ ਸਾਡੇ ਤੇ ਫਿਰ ਜਿਵੇਂ ਪਹਿਲਾਂ 60 ਸਾਲ ਰਾਜ ਕੀਤਾ ਤੇ ਇਹਨਾਂ ਨੇ, ਬਦਮਾਸ਼ਾਂ ਨੇ, ਇਹਨਾਂ ਨੇ ਗੁੰਡਿਆਂ ਨੇ, ਤਾਨਾਸ਼ਾਹ ਨੇ, ਇਹਨਾਂ ਨੇ ਫੇਰ ਸਾਡੇ ਤੇ ਰਾਜ ਕਰਨਾ। ਪੁੱਤਾਂ ਲਈ ਮਾਵਾਂ ਸਦਾ ਠੰਡੀਆਂ ਹੀ ਛਾਵਾਂ ਨੇ, ਭੈਣਾਂ ਦੀਆਂ ਜ਼ਿੰਦਗੀ 'ਚ ਆਪਣੀਆਂ ਥਾਵਾਂ ਨੇ। ਲੱਗੇ ਬਾਪੂ ਜੀ ਦੀ ਝਿੜਕ ਪਿਆਰੀ, ਸਾਡੇ ਵਾਂਗੂ ਰੱਖ ਹੌਸਲਾ, ਹੁੰਦੀ ਵੀਰਾਂ ਨਾਲ ਸਰਦਾਰੀ, ਸਾਡੇ ਵਾਂਗੂ ਰੱਖ ਹੌਸਲਾ। ਆਪਣਾ ਤਾਂ ਮਾਰ ਕੇ ਵੀ ਛਾਂ ਦੇ ਥੱਲੇ ਸੁੱਟਦਾ। ਦੇਖੋ ਕਿੱਡੀ ਵੱਡੀ ਗੱਲ ਹੈ ਕਿ ਜੇ ਆਪਣਾ ਮਾਰਦਾ, bhagwant mann ਤਾਂ ਆਪਣਾ ਯਾਰ, ਜੇ ਕੋਈ ਮਾੜੀ ਮੋਟੀ ਕੁਰੀਤੀ ਵੀ ਹੈਗੀ ਹੈ ਤਾਂ ਇੰਨੀ ਹਾਈਲਾਈਟ ਨਾ ਕਰੋ। ਆਪਣਾ ਤਾਂ ਮਾਰ ਕੇ ਵੀ ਛਾਂ ਦੇ ਥੱਲੇ ਸੁੱਟਦਾ, ਗੈਰ ਬਣੇ ਆਪਣਾ ਜੇ ਤਾਂ ਵੀ ਸਦਾ ਲੁੱਟਦਾ। ਸੱਟ ਦਿਲ ਉੱਤੇ ਮਾਰਦਾ ਕਰਾਰੀ, ਸਾਡੇ ਵਾਂਗੂ ਰੱਖ ਹੌਸਲਾ, ਹੁੰਦੀ ਵੀਰਾਂ ਨਾਲ ਸਰਦਾਰੀ। bhagwant mann ਜਿਹੇ ਵੀਰ ਜਿੱਥੇ ਕਰਦੇ ਪਿਆਰ ਨੇ, ਲੋੜ ਪਈ ਮੇਜਰਾ ਤਾਂ ਦਿੰਦੇ ਜਾਨ ਵਾਰ ਨੇ। ਸੜੇ ਸੜਦੀ ਮੰਡੀਰ ਇਹ ਸਾਰੀ, ਸਾਡੇ ਵਾਂਗੂ ਰੱਖ ਹੌਸਲਾ, ਹੁੰਦੀ ਵੀਰਾਂ ਨਾਲ ਸਰਦਾਰੀ, ਸਾਡੇ ਵਾਂਗੂ ਰੱਖ ਹੌਸਲਾ। ਮਿੱਤਰੋ, ਬੇਨਤੀ ਕਬੂਲ ਕਰਿਓ, ਇਹਨੂੰ ਸ਼ੇਅਰ ਕਰਿਓ ਤੇ ਇਹਨੂੰ ਸਾਰੇ aam aadmi party ਦੇ ਵਲੰਟੀਅਰ ਤੱਕ ਪਹੁੰਚਾਇਓ। ਗੁੱਡ ਬਾਏ, ਫਿਰ ਮਿਲਦੇ ਹਾਂ।